केसधारी बन गए, पगड़ी बंधने का, परना बंधने का, किरपान तो बाद में अमृत छकने के बाद किरपान कचेरा वो बाद में आए, तो वह सब बनने के बाद क्या कि हमको अमृत पान करा दिए।
ਵਧੀਆ।
ਹੋਰ ਮੁਹੱਬਤ ਕੀ ਹੁੰਦੀ, ਝੱਲਿਆ ਜੀ ਨੂੰ ਜੀ ਹੁੰਦੀ।
ਇੱਥੇ ਜੀ india ਦੇ ਹੈਦਰਾਬਾਦ ਵਿੱਚ ਇੱਕ ਪਿੰਡ ਏ, ਜਿਸ ਪਿੰਡ ਵਿੱਚ ਮੌਜੂਦ ਸਾਰੇ ਹਿੰਦੂਆਂ ਨੇ ਹਿੰਦੂ ਮਜ਼ਹਬ ਨੂੰ ਛੱਡ ਕੇ ਸਿੱਖ ਮਜ਼ਹਬ ਅਪਣਾ ਲਿਆ। ਇਸ ਪਿੰਡ ਨੂੰ ਵੇਖ ਕੇ, ਇਸ ਪਿੰਡ ਨੇ ਜਿਹੜਾ ਕੰਮ ਕੀਤਾ, ਜਿਹੜਾ ਕਾਰਜ ਕੀਤਾ, ਵੇਖ ਕੇ ਹਰ ਕੋਈ ਹੈਰਾਨ ਏ ਕਿ ਇੰਨੀ ਵੱਡੀ ਤਾਦਾਦ 'ਚ ਲੋਕੀ ਕਿੰਜ ਸਿੱਖ ਮਜ਼ਹਬ ਵੱਲ ਰਾਗਬ ਹੋਵੇ, ਸਿੱਖ ਮਜ਼ਹਬ ਦੇ ਨਾਲ ਹੋਏ, ਕਿ ਇੰਝ ਇਹੋ ਜਿਹੀ ਕਿਹੜੀ ਗੱਲ ਉਹਨਾਂ ਨੇ ਸੁਣੀ ਕਿ ਉਹਨਾਂ ਨੂੰ ਲੱਗ ਗਿਆ ਕਿ ਹਿੰਦੂ ਮਜ਼ਹਬ ਨਹੀਂ ਬਲਕਿ ਅਸਲ ਮਜ਼ਹਬ ਜਿਹੜਾ ਉਹ ਬਾਬਾ ਗੁਰੂ ਨਾਨਕ ਦਾ ਹੈ। ਤੇ ਇੱਥੇ ਉਹਨਾਂ ਨੇ ਜਿਹੜਾ Sikhi ਹੈ ਉਹਨੂੰ ਐਕਸੈਪਟ ਕਰ ਲਿਆ ਤੇ ਸਿਰ ਤੇ ਕਿਰਪਾਨ ਵੀ ਬੰਨ੍ਹ ਲਈ ਤੇ ਜਿਹੜੀ ਲਾਈਕ ਸਿੱਖਾਂ ਦੀ ਜਿਹੜੀ ਡਰੈਸਿੰਗ ਹੈ ਉਹ ਵੀ ਕਰਨੀ ਸ਼ੁਰੂ ਕਰ ਦਿੱਤੀ। ਤੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਬਹੁਤ ਬਹੁਤ ਜ਼ਿਆਦਾ ਇੰਟਰਸਟਿੰਗ ਵੀਡੀਓ। ਵੀਡੀਓ ਵੇਖਣੇ ਆ ਤੁਹਾਡੇ ਨਾਲ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go. ਇਹ ਪਿੰਡ ਹੈ,
पूरा केसधारी बन गए, पगड़ी बंधने का, परना बंधने का, किरपान तो बाद में अमृत छकने के बाद किरपान कचेरा वो बाद में आए, तो वह सब बनने के बाद क्या कि हमको अमृत पान करा दिए।
ਪੂਰੀ ਤਰ੍ਹਾਂ Sikhi ਵਿੱਚ ਅਬਜ਼ੌਰਬ ਹੋ ਗਏ ਨੇ ਹਰ ਕੋਈ, ਬੱਚਾ ਬੱਚਾ।
ਹੈਦਰਾਬਾਦ ਦੇ ਸ਼ਮਸ਼ਾਬਾਦ ਦੇ ਗਚੂਬਾਈ ਪਿੰਡ ਦੇ ਲੋਕ ਹੁਣ ਇਸ ਪਿੰਡ ਨੂੰ Gurugobind ਸਿੰਘ ਨਗਰ ਆਖਦੇ ਨੇ। ਇਹਨਾਂ ਲੋਕਾਂ ਨੂੰ ਪੰਜਾਬੀ ਤਾਂ ਬਹੁਤੀ ਨਹੀਂ ਆਉਂਦੀ, ਪਰ ਹਿੰਦੀ ਤੇ ਤੇਲਗੂ ਬੋਲਦੇ ਨੇ।
ਹੂੰ
ਹਾਲਾਂਕਿ ਇਹਨਾਂ ਦੀ ਮਾਂ ਬੋਲੀ ਲੰਬਾਡੀ ਹੈ। 73 ਸਾਲ ਦੇ ਲਖਵਿੰਦਰ ਸਿੰਘ ਕਹਿੰਦੇ ਨੇ ਕਿ ਲੰਬਾਡੀ ਜਨਜਾਤੀ ਦੇ ਲੋਕ ਉਹਨਾਂ ਨਾਲ ਹੀ ਸਿੱਖ ਧਰਮ ਵਿੱਚ ਆਏ। ਉਹਨਾਂ ਦੇ ਬਜ਼ੁਰਗ ਸਿੱਖ ਰਹੁ ਰੀਤਾਂ ਮੁਤਾਬਕ ਕਾਰਜ ਕਰਦੇ ਸਨ। ਲਖਵਿੰਦਰ ਸਿੰਘ ਦੱਸਦੇ ਨੇ ਕਿ ਉਹਨਾਂ ਨੇ ਆਪਣੇ ਦਾਦਾ ਨੂੰ ਨਾਂਦੇੜ ਗੁਰਦੁਆਰਾ ਵਿਖੇ ਅਕਸਰ ਜਾਂਦੇ ਦੇਖਿਆ ਤੇ ਘਰ ਵਿੱਚ ਸਿੱਖ ਗੁਰੂਆਂ ਦੀਆਂ ਤਸਵੀਰਾਂ ਅੱਗੇ ਅਰਦਾਸ ਕਰਦੇ ਵੀ ਦੇਖਿਆ ਹੈ। ਉਹ ਦੱਸਦੇ ਨੇ ਕਿ ਉਹਨਾਂ ਦਾ Sikhi ਵਿੱਚ ਵਿਸ਼ਵਾਸ ਉਹਨਾਂ ਦੇ ਦਾਦੇ ਦੇ ਸਮੇਂ ਤੋਂ ਹੈ ਅਤੇ 2002 ਦੇ ਵਿੱਚ ਉਹਨਾਂ ਸਿੱਖ ਧਰਮ ਅਪਣਾ ਲਿਆ ਸੀ।
ਹੂੰ
ਲਖਵਿੰਦਰ ਸਿੰਘ ਦੱਸਦੇ ਨੇ ਕਿ ਸ਼ੁਰੂਆਤ ਵਿੱਚ 70 ਲੋਕਾਂ ਨੇ ਸਿੱਖ ਧਰਮ ਨੂੰ ਅਪਣਾਇਆ ਤੇ ਹੁਣ ਤੱਕ ਲਗਭਗ 500 ਲੋਕ ਸਿੱਖ ਧਰਮ ਅਪਣਾ ਚੁੱਕੇ ਨੇ।
ਹੂੰ
अलग हिसाब से करते थे।
जो प्रसाद बना के भोग लगा दे के अरदास कर दे दिए, संगत को खिला दिया, वैसा वैसा रहता था। मगर ये बाणी पढ़ने का नहीं था। ये बाणी पढ़ने का महाराज की गुरु ग्रंथ साहब आने के बाद ही ये बाणी पढ़ने का सब 1 से 2, 2 से 4 ऐसा होते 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 आज 500 आदमी यहाँ पे गुरुद्वारे के पास 500 अमृतधारी बन गए। पूरे छोटे बच्चे थोड़े नहीं छके, मगर बाकी के तो पूरा अमृतधारी, पूरा अमृत छके।
500।
सो अब हमारे छोटे छोटे बच्चे पूरा गुरबाणी का ही नाम निकाल रहे।
ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਬਣਨ ਤੋਂ ਪਹਿਲਾਂ ਹੀ ਹਾਲਾਂਕਿ ਲਖਵਿੰਦਰ ਸਿੰਘ ਦੇ ਨਾਲ ਸਿੱਖ ਧਰਮ ਵੱਲ ਲੋਕਾਂ ਦਾ ਆਉਣਾ ਸ਼ੁਰੂ ਹੋ ਗਿਆ, ਪਰ ਕੁਝ ਸਾਲ ਪਹਿਲਾਂ ਲੋਕਾਂ ਨੇ ਇੱਕ ਛੋਟਾ ਗੁਰਦੁਆਰਾ ਵੀ ਬਣਾਇਆ। ਇਸ ਪਿੰਡ ਵਿੱਚ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਇਹਨਾਂ ਲੋਕਾਂ ਨੇ ਗੁਰਬਾਣੀ ਦੇ ਨਾਲ ਨਾਲ Sikhi ਨਾਲ ਜੁੜੀਆਂ ਰਹੁ ਰੀਤਾਂ ਨੂੰ ਵੀ ਅਪਣਾ ਲਿਆ ਹੈ।
నాందేడ్ పోయేది వచ్చేది, పూజలు చేసి
ਅਸੀਂ ਹਮੇਸ਼ਾ Gurugobind ਸਿੰਘ ਜੀ ਨੂੰ ਮੰਨਦੇ ਹਾਂ। ਅਸੀਂ ਹਰ 4-6 ਮਹੀਨੇ ਅੰਦਰ ਜਾਂ ਸਾਲ ਵਿੱਚ ਇੱਕ ਵਾਰ ਨਾਂਦੇੜ ਜਾਂਦੇ ਹਾਂ, ਅਰਦਾਸ ਕਰਦੇ ਹਾਂ, ਉਹਨਾਂ ਦੀਆਂ ਤਸਵੀਰਾਂ ਰੱਖਦੇ ਹਾਂ।
ਹੂੰ
ਅਮੀਰਪੇਟ ਦੇ ਗੁਰਦੁਆਰੇ ਵਿੱਚ ਮੈਂ ਆਪਣੀਆਂ ਸੇਵਾਵਾਂ ਦੇਣ ਗਿਆ ਸੀ ਤੇ ਕੁਝ ਮਹੀਨੇ ਉੱਥੇ ਰੁਕਿਆ ਵੀ ਸੀ। ਉੱਥੇ ਇੱਕ ਅਧਿਆਪਕ ਸਨ ਜਿਨ੍ਹਾਂ ਤੋਂ ਮੈਂ ਗੁਰਮੁਖੀ ਸਿੱਖੀ।
నాకు కూడా అక్కడ నుంచి నేను కూడా నేర్చిన.
500 ਤੋਂ ਵੱਧ ਲੋਕਾਂ ਦੀ ਆਬਾਦੀ ਵਾਲੇ ਇਸ ਪਿੰਡ ਵਿੱਚ 90% ਤੋਂ ਵੱਧ ਲੋਕਾਂ ਨੇ ਸਿੱਖ ਧਰਮ ਅਪਣਾ ਲਿਆ ਹੈ। ਇੱਥੋਂ ਦੇ ਲੋਕ ਫੁੱਲਾਂ ਅਤੇ ਸਬਜ਼ੀਆਂ ਦੀ ਖੇਤੀ ਕਰਦੇ ਨੇ। ਕੁਝ ਲੋਕ ਹੋਰ ਛੋਟੇ-ਮੋਟੇ ਕੰਮਾਂ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਇਹ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਸਿੱਖ ਧਰਮ ਵਿੱਚ ਆਉਣ ਤੋਂ ਬਾਅਦ ਬਹੁਤ ਬਦਲ ਗਈ ਹੈ। ਇਹਨਾਂ ਲੋਕਾਂ ਲਈ ਰੋਜ਼ ਸਵੇਰੇ ਗੁਰਦੁਆਰੇ ਜਾਣਾ ਹੁਣ ਆਦਤ ਬਣ ਗਈ ਹੈ।
ਵਧੀਆ
ਹੁਣ ਪਿੰਡ ਵਿੱਚ ਗੁਟਕਾ ਜਾਂ ਸਿਗਰਟ ਨਹੀਂ ਦੇਖਣ ਨੂੰ ਮਿਲਦੀ।
ਹੈ ਤਾਂ ਬਹੁਤ ਜ਼ਿਆਦਾ
उसके बाद ड्रिंकिंग सब बदल चुके हैं। They will not drink now. Alcohols, tobacco, smoking it's not there in this village.
ਵਧੀਆ ਤੇ
पहले तो सब काम को जाते थे, लेडीज जो भी है, बट उसकी वजह से अभी वो चेंज आ गया कि स्कूल को भी जाना, बच्चों को भी रेडी कर कर, हाँ, और डिसिप्लिन से रहना, वो सब वो भी सीखे।
ਹੂੰ ਹੂੰ ਓਹੋ, ਬਹੁਤ ਵਧੀਆ ਯਾਰ।
Sikhi ਅਪਣਾਉਣ ਤੋਂ ਬਾਅਦ ਇਸ ਪਿੰਡ ਦੇ ਲੋਕਾਂ ਨੇ ਆਪਣੇ ਨਾਮ ਵੀ ਬਦਲ ਲਏ ਨੇ। ਇੱਥੇ ਬੱਚਿਆਂ ਲਈ ਸਕੂਲ ਵੀ ਹੈ, ਜਿੱਥੇ ਉਹ ਹੋਰਨਾਂ ਵਿਸ਼ਿਆਂ ਦੇ ਨਾਲ-ਨਾਲ ਗੁਰਬਾਣੀ ਵੀ ਸਿੱਖਦੇ ਨੇ। ਉਹ ਔਰਤਾਂ ਜੋ ਪਹਿਲਾਂ ਇਸ ਪਿੰਡ ਦੇ ਮਰਦਾਂ ਦੇ ਨਾਲ ਵਿਆਹ ਕਰਵਾਉਣ ਤੋਂ ਝਿਜਕਦੀਆਂ ਸਨ, ਹੁਣ ਇਸ ਪਿੰਡ ਦੇ ਨਵੇਂ ਰਹੁ ਰੀਤਾਂ ਅਤੇ ਆਦਤਾਂ ਨੂੰ ਅਪਣਾ ਰਹੀਆਂ ਨੇ।
ఫస్ట్లో అయితే నేను అనుకున్నాను చేసుకోకూడదని అనుకున్నాను. ఇట్లా
ਪਹਿਲਾਂ ਮੈਂ ਸੋਚਦੀ ਸੀ ਕਿ ਇਸ ਪਿੰਡ ਤੋਂ ਆਉਣ ਵਾਲੇ ਵਿਆਹ ਦੇ ਆਫਰ ਨੂੰ ਠੁਕਰਾ ਦੇਵਾਂ। ਮੈਨੂੰ ਲੱਗਦਾ ਸੀ ਕਿ ਇੱਕ ਵਾਰ ਬੱਚਾ ਹੋਣ ਤੋਂ ਬਾਅਦ ਮੈਨੂੰ ਮੁਸ਼ਕਿਲ ਆਵੇਗੀ, ਪਰ ਵੱਡਿਆਂ ਦੀ ਸਲਾਹ ਤੋਂ ਬਾਅਦ ਇਸ ਪਿੰਡ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਮੈਂ ਰਾਜ਼ੀ ਹੋ ਗਈ। ਹੋਰਾਂ ਨੂੰ ਦੇਖ ਕੇ ਹੁਣ ਆਪਣੇ ਬੱਚਿਆਂ ਦੀ ਪੱਗ ਬੰਨ੍ਹਣੀ ਵੀ ਸਿੱਖ ਲਈ ਹੈ।
ਹੂੰ ਹੂੰ
ਮੇਰੇ ਦੋ ਪੁੱਤਰ ਨੇ। ਮੈਂ ਪੜ੍ਹੀ ਲਿਖੀ ਨਹੀਂ ਹਾਂ, ਅਜੇ ਗੁਰਬਾਣੀ ਵੀ ਸਿੱਖਣੀ ਹੈ। ਜੇ ਮੈਂ ਸਿੱਖਣਾ ਵੀ ਚਾਹਾਂ ਤਾਂ ਮੈਂ ਘਰ ਦੇ ਕੰਮਾਂ ਤੋਂ ਸਮਾਂ ਨਹੀਂ ਕੱਢ ਪਾਉਂਦੀ।
చాలా టైం పడుతుంది కానీ పిల్లలతోటి పనితోటి కాదని మేము నేర్చుకోలేము.
ਹਾਲਾਂਕਿ ਹੁਣ ਇਸ ਪਿੰਡ ਵਿੱਚ ਬਹੁਤ ਘੱਟ ਲੋਕ ਲੰਬਾਡੀ ਜਨਜਾਤੀ ਦੇ ਹਨ। ਹਰ ਕੋਈ ਹੁਣ ਖੁਸ਼ੀ-ਖੁਸ਼ੀ ਇਕੱਠੇ ਰਹਿ ਰਿਹਾ ਹੈ।
ਜੇ ਕੋ ਬਚਨ ਕਮਾਵੈ।
ਤੇ ਇਹ
ਬਹੁਤ ਹੀ ਵਧੀਆ ਵੱਡਾ ਬਦਲਾਅ ਇਸ ਪਿੰਡ ਦੇ ਲੋਕਾਂ ਦੇ ਵਿੱਚ ਆ ਗਿਆ। ਗੁਰੂ ਗ੍ਰੰਥ ਜਿਹੜੀ ਨੇ, ਇਹ ਕਿਤਾਬ ਜਿਹੜੀ ਹੈ ਇੱਥੇ ਪੜ੍ਹੀ ਜਾਂਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਵੀ ਪੜ੍ਹਾਈ ਜਾਂਦੀ ਹੈ। ਤੇ ਹੁਣ ਇੱਥੇ ਬੱਚਾ ਬੱਚਾ ਗੁਰਦੁਆਰੇ ਜਾਂਦਾ ਹੈ। ਤੇ ਇੱਥੇ ਜਿੰਜ ਇਸ ਲੇਡੀ ਨੇ ਕਿਹਾ ਕਿ ਸਾਡੀ ਲਾਈਫ ਬਹੁਤ ਬਦਲ ਚੁੱਕੀ ਹੈ, ਸਾਡੀ ਲਾਈਫ ਜਿਹੜੀ ਹੈ ਡਿਸਿਪਲਿਨਡ ਹੋ ਗਈ ਹੈ। ਤੇ ਇੱਥੇ ਹੁਣ ਨਾ ਕੋਈ ਮਨਸ਼ੀਆਤ ਜਿਹੜਾ ਇਸਤੇਮਾਲ ਕਰਦਾ, ਨਾ ਕੋਈ ਨਸ਼ਾ ਕਰਦਾ, ਨਾ ਕੋਈ ਤੰਬਾਕੂ ਪੀਂਦਾ, ਨਾ ਕੋਈ ਸਮੋਕਿੰਗ ਕਰਦਾ। ਤੇ ਇਹ ਚੀਜ਼ ਜਿਹੜੀ ਹੈ, ਲਾਈਕ ਜਿਹੜੇ Sikhi ਨੇ ਪੂਰੀ ਤਰ੍ਹਾਂ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਬਦਲ ਦਿੱਤੀ ਹੈ। ਤੇ ਪੂਰਾ ਦਾ ਪੂਰਾ ਪਿੰਡ ਜਿਹੜਾ ਹੁਣ Sikhi ਤੇ ਵੇ, ਤੇ ਹੁਣ ਐਵਰੀਡੇ ਜਿਹੜਾ ਗੁਰਦੁਆਰੇ ਜਾਂਦਾ ਹੈ ਤੇ ਲੋਕਾਂ ਦੀ ਲਾਈਫ ਜਿਹੜੀ ਹੈ ਬਹੁਤ ਬਹੁਤ ਬਿਹਤਰ ਹੋਈ ਹੈ। ਉਹਨਾਂ ਨੇ ਜਿਹੜਾ ਹੈ ਬਾਬਾ ਗੁਰੂ ਨਾਨਕ ਦੇ ਜਿਹੜੇ ਉਹਨਾਂ ਨੂੰ ਫੋਲੋ ਕਰਨਾ ਸਟਾਰਟ ਕੀਤਾ, ਉਹਨਾਂ ਦੀਆਂ ਗੱਲਾਂ ਪੜ੍ਹਨੀਆਂ ਸਟਾਰਟ ਕੀਤੀਆਂ ਨੇ। Gurugobind ਸਿੰਘ ਕੀ ਕਹਿੰਦੇ ਨੇ, ਉਹਨਾਂ ਦੀ ਚੀਜ਼ਾਂ, ਕਿਤਾਬ ਜਿਹੜੀ ਹੈ Sikhi ਦੀ, ਉਹ ਪੜ੍ਹਦੇ ਨੇ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਤੇ ਉਹਨਾਂ ਨੂੰ ਜਿਹੜੀ ਸ਼ਿਕਸ਼ਾ ਹੈ Sikhi ਦੀ, ਉਹ ਵੀ ਦਿੰਦੇ ਪਏ ਨੇ। ਤੇ ਬਹੁਤ ਜ਼ਿਆਦਾ ਹੈਰਾਨਕੁਨ ਚੀਜ਼ ਹੈ ਜਿਹੜੀ ਮੈਂ ਵੇਖੀ ਹੈ ਅੱਜ। ਤੇ ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ ਕਿ ਪੂਰਾ ਪਿੰਡ ਕਿੰਜ ਇੱਕ ਨਾਲ ਨਾਲ ਹੀ Sikhi ਵਿੱਚ ਆ ਗਿਆ ਤੇ ਸਿੱਖ ਮਜ਼ਹਬ ਨੂੰ ਉਹਨਾਂ ਨੇ ਇੰਜ ਐਕਸੈਪਟ ਕੀਤਾ ਕਿ ਆਪਣੀ ਜ਼ਿੰਦਗੀਆਂ ਨੂੰ ਬਦਲ ਲਿਆ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਤੁਸੀਂ ਲਾਈਕ ਤੇ ਲਾਜ਼ਮੀ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ ਸਾਨੂੰ ਸਪੋਰਟ ਲਾਜ਼ਮੀ ਕਰੋ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।